ਸਤੰਬਰ ਬਾਈ ਦੇ ਵਿੱਚ ਪੰਜਾਬ ਸਰਕਾਰ ਤੋਂ ਪਹਿਲਾਂ ਅਸੀਂ ਜੱਦੋ-ਜਹਿਦ ਕਰਕੇ ਉਹ ਜਿਹੜਾ ਹੈ seventh Pay Commission ਦਾ ਮਤਾ ਪਾਸ ਕਰਵਾਇਆ। ਕਾਲਜਾਂ ਨੂੰ ਡੀਪੀਆਈ ਤੋਂ, ਯੂਨੀਵਰਸਿਟੀ ਤੋਂ ਕਿੰਨੀ ਹੀ ਵਾਰ ਇਹ ਜਿਹੜਾ ਹੈਗਾ ਜਾਣਕਾਰੀ ਚਿੱਠੀਆਂ ਦੇ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਕਹੀ ਜਾ ਚੁੱਕੀ ਹੈ ਕਿ ਇਹਨੂੰ ਲਾਗੂ ਕੀਤਾ ਜਾਵੇ।
ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਇਹ ਧਰਨਾ ਹੈ, ਇਹ ਅੱਜ ਦਾ ਨਹੀਂ, ਕਈ ਮਹੀਨਿਆਂ ਤੋਂ ਕੰਟੀਨਿਊਸਲੀ ਇੱਕ ਸੰਘਰਸ਼ ਦੇ ਰੂਪ ਵਿੱਚ ਚੱਲ ਰਿਹਾ ਹੈ। ਪਿਛਲੇ ਕਈ ਮਹੀਨਿਆਂ ਤੋਂ ਧਰਨੇ ਦੇ ਆਪਾਂ ਵਿਦਿਆਰਥੀਆਂ ਦੇ ਹਿੱਤਾਂ ਨੂੰ ਦੇਖਦੇ ਹੋਏ ਚੁੱਕ ਦਿੱਤੇ, ਪਰ ਇਹ ਕਿ ਬਾਈਕਾਟ ਜਿਹੜਾ ਹੈ ਗੈਰ ਅਧਿਆਪਨ ਕੰਮਾਂ ਦਾ, ਉਹ ਸਾਡਾ ਕੰਟੀਨਿਊ ਚੱਲ ਰਿਹਾ ਹੈ। ਸਾਡਾ ਹੱਕ ਹੈ ਜੋ ਕਿ ਦੋ ਹਜ਼ਾਰ ਬਾਈ ਚ ਸਤੰਬਰ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਅਨਾਉਂਸ ਕਰਨ ਦੇ ਬਾਵਜੂਦ ਵੀ ਲਗਭਗ ਤੁਸੀਂ ਦੇਖ ਲਓ ਸਵਾ ਸਾਲ ਹੋ ਚੁੱਕਾ ਹੈ ਤੇ ਹਜੇ ਤੱਕ ਸਾਡੇ ਹੱਕਾਂ ਤੋਂ ਸਾਨੂੰ ਵਾਂਝੇ ਰੱਖਿਆ ਜਾ ਰਿਹਾ ਹੈ।
ਇਹ ਧਰਨਾ ਇਕੱਲਾ Arya College ਦਾ ਨਹੀਂ ਹੈ, ਇਹ ਆਰਿਆ ਪ੍ਰਤੀਨਿਧੀ ਸਭਾ ਦੇ ਅੰਡਰ ਚੱਲਦੇ ਸਾਰੇ ਕਾਲਜਾਂ ਦੇ ਵਿੱਚ ਇਹ ਕਾਲ ਦਿੱਤੀ ਜਾ ਰਹੀ ਹੈ, ਕਿਉਂਕਿ ਸਭ ਤੋਂ ਸ਼ਰਮ ਦੀ ਗੱਲ ਇਹ ਹੈ ਕਿ ਪੰਜਾਬ ਦੇ ਇੱਕ ਸੌ ਛੱਤੀ ਏਡਡ ਕਾਲਜਾਂ ਦੇ ਵਿੱਚੋਂ ਸੌ ਤੋਂ ਵੱਧ ਕਾਲਜਾਂ ਦੇ ਵਿੱਚ ਇਹ ਮਤੇ ਪੈ ਕੇ ਫਿਕਸੇਸ਼ਨਾਂ ਦੇ ਕੇਸ ਹੋ ਚੁੱਕੇ ਨੇ, ਬਲਕਿ ਤਿੰਨ ਚਾਰ ਕਾਲਜਾਂ ਦੇ ਵਿੱਚ ਤਾਂ ਸੈਲਰੀਆਂ ਵੀ ਦਿੱਤੀਆਂ ਜਾ ਚੁੱਕੀਆਂ ਨੇ ਜਨਵਰੀ ਮਹੀਨੇ ਦੇ ਵਿੱਚ।
ਅਧਿਆਪਕ ਜਿਨ੍ਹਾਂ ਦਾ ਮੁੱਢਲਾ ਫਰਜ਼ ਹੁੰਦਾ ਹੈ ਸਿੱਖਿਆ ਦੇਣਾ, ਵਿਦਿਆਰਥੀਆਂ ਨੂੰ ਜ਼ਿੰਦਗੀ 'ਚ ਕਾਮਯਾਬ ਕਰਨ ਵਾਸਤੇ ਮਦਦ ਕਰਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਪਰ ਕਿਵੇਂ ਹੋਵੇ ਜੇ ਅਧਿਆਪਕ ਹੀ ਜਿਹੜੇ ਆਪਣੇ ਵਿਦਿਆਰਥੀਆਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਦੇ ਨੇ ਤੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਅਧਿਆਪਕ ਦਰੀਆਂ ਤੇ ਟਾਟਾਂ ਤੇ ਬੈਠੇ ਹੋਏ ਨੇ ਤੇ ਹੁਣ ਦੇ ਨਹੀਂ, ਕਿੰਨੇ ਹੀ ਮਹੀਨਿਆਂ ਤੋਂ। ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਜਿਹੜੇ ਪੇ ਕਮਿਸ਼ਨ ਨੇ, ਇਹਨਾਂ ਨੂੰ ਲੈ ਕੇ ਅਸੀਂ ਹੁਣ ਹਰੀ ਝੰਡੀ ਦਿਖਾ ਰਹੇ ਹਾਂ। ਤਕਰੀਬਨ ਡੇਢ ਸਾਲ ਹੋਣ ਨੂੰ ਆ ਗਿਆ, ਲੇਕਿਨ ਸੱਤਵਾਂ ਪੇ ਕਮਿਸ਼ਨ ਹਲੇ ਤੱਕ ਜੋ ਉਹਨਾਂ ਦਾ ਹੱਕ ਬਣਦਾ ਅਧਿਆਪਕਾਂ ਦਾ, ਇਹਨਾਂ ਨੂੰ ਦੇਣ ਦੇ ਲਈ ਕਾਲੇ ਪ੍ਰਸ਼ਾਸਨ ਹੰਭਲਾ ਨਹੀਂ ਮਾਰ ਰਿਹਾ। ਕਿਉਂ? ਆਖਿਰ ਕੀ ਮਾਮਲਾ ਹੈ? ਆਖਿਰ ਅਜਿਹੀਆਂ ਦਿਲ 'ਚ ਕੀ ਗੱਲਾਂ ਨੇ ਜਿਨ੍ਹਾਂ ਕਰਕੇ ਇਹਨਾਂ ਨੂੰ ਬਾਰ-ਬਾਰ ਇਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ? ਡਾਕਟਰ ਰਮਨ ਮੌਜੂਦ ਨੇ। ਰਮਨ ਜੀ, ਕੀ ਲੱਗਦਾ ਤੁਹਾਨੂੰ ਵੀ ਕਿਉਂ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂ ਤੁਹਾਨੂੰ ਤੁਹਾਡੇ ਹੱਕਾਂ ਤੋਂ ਹੀ ਵਾਂਝੇ ਰੱਖਿਆ ਜਾ ਰਿਹਾ?
ਬਤੌਰ ਅਧਿਆਪਕ ਹੋਣ ਦੇ ਨਾਤੇ ਕਈ ਵਾਰ ਤਾਂ ਜਿਵੇਂ ਅਸੀਂ ਵਿਦਿਆਰਥੀਆਂ ਨੂੰ ਕਲਾਸਾਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਇਸ਼ੂ ਤੇ ਟਰਾਂਸਪੇਰੈਂਸੀ ਕਿਵੇਂ ਆਊਗੀ, ਕੋਈ ਭਖਦਾ ਮਸਲਾ ਹੁੰਦਾ ਹੈ, ਕੋਈ ਸਬਜੈਕਟ ਨਾਲ ਸੰਬੰਧਿਤ ਮਸਲਾ ਹੁੰਦਾ ਹੈ, ਅਸੀਂ ਉਹਨਾਂ ਨੂੰ ਉਹਨਾਂ ਦੇ ਸਾਰੇ ਪਹਿਲੂਆਂ ਤੋਂ ਜਾਣੂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਟ ਇੱਥੇ ਮੈਨੂੰ ਇਹ ਕਹਿੰਦੇ ਸ਼ਰਮ ਵੀ ਮਹਿਸੂਸ ਹੋ ਰਹੀ ਹੈ, ਹੈਰਾਨੀ ਵੀ ਹੋ ਰਹੀ ਹੈ ਕਿ ਸਾਨੂੰ ਅੱਜ ਤੱਕ ਇਹੀ ਨਹੀਂ ਸਮਝ ਆ ਰਿਹਾ ਕਿ ਕਾਲਜ ਮੈਨੇਜਮੈਂਟ ਦੇ ਮਨ ਦੇ ਵਿੱਚ ਚੱਲ ਕੀ ਰਿਹਾ ਹੈ, ਕਿ ਸਤੰਬਰ ਬਾਈ ਦੇ ਵਿੱਚ ਪੰਜਾਬ ਸਰਕਾਰ ਤੋਂ ਪਹਿਲਾਂ ਅਸੀਂ ਜੱਦੋ-ਜਹਿਦ ਕਰਕੇ ਉਹ ਜਿਹੜਾ ਹੈ seventh Pay Commission ਦਾ ਮਤਾ ਪਾਸ ਕਰਵਾਇਆ। ਕਾਲਜਾਂ ਨੂੰ ਡੀਪੀਆਈ ਤੋਂ, ਯੂਨੀਵਰਸਿਟੀ ਤੋਂ ਕਿੰਨੀ ਹੀ ਵਾਰ ਇਹ ਜਿਹੜਾ ਹੈਗਾ ਜਾਣਕਾਰੀ ਚਿੱਠੀਆਂ ਦੇ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਕਹੀ ਜਾ ਚੁੱਕੀ ਹੈ ਕਿ ਇਹਨੂੰ ਲਾਗੂ ਕੀਤਾ ਜਾਵੇ, ਪਰ ਪਿਛਲੇ ਲਗਾਤਾਰ ਲੰਮੇ ਸਮੇਂ ਤੋਂ, ਕਿਉਂਕਿ ਤੁਸੀਂ ਸਾਨੂੰ ਲਗਾਤਾਰ ਇਸ ਇਸ਼ੂ ਤੇ ਕਵਰ ਕਰਦੇ ਰਹੇ ਹੋ, ਧੰਨਵਾਦੀ ਵੀ ਅਸੀਂ ਕਿ ਸਾਡੀਆਂ ਜਾਇਜ਼ ਮੰਗਾਂ ਨੂੰ, ਅਸੀਂ ਅੱਜ ਵੀ ਤੁਹਾਨੂੰ ਬਾਰ-ਬਾਰ ਕਹਿੰਦੇ ਕਿ ਸਾਡੀਆਂ ਮੰਗਾਂ ਦੇ ਮੂਹਰੇ ਅਸੀਂ ਸ਼ਬਦ ਜਾਇਜ਼ ਲਗਾ ਰਹੇ ਹਾਂ। ਕਿਉਂ? ਕਿਉਂਕਿ ਜੇ ਸਾਡੀ ਇੱਕ ਵੀ ਮੰਗ ਜਾਇਜ਼ ਪੱਧਰ ਤੋਂ ਹਟ ਕੇ ਹੈ, ਤਾਂ ਅਸੀਂ ਖੁਦ ਕਹਿੰਦੇ ਆ ਕਿ ਸਾਡੇ ਨਾਲ ਬੈਠ ਕੇ ਡਾਇਲੋਗ ਕਰਕੇ ਉਹਨੂੰ ਲਕੀਰ ਅਸੀਂ ਪਹਿਲੀ ਲਕੀਰ ਅਸੀਂ ਮਾਰਾਂਗੇ।
ਸ਼ਰਮਾ, ਕਦੇ ਟੇਬਲ ਟਾਕ ਵਾਸਤੇ ਤੁਸੀਂ ਇਨੀਸ਼ੀਏਟਿਵ ਨਹੀਂ ਕੀਤਾ?
ਟੇਬਲ ਟਾਕ ਦੀ ਤਾਂ ਸਰ ਹੁਣ ਜਿਵੇਂ ਕਹਿੰਦੇ ਨੇ ਨਾ ਕਿ ਕਿਸਾਨਾਂ ਦਾ ਜਦੋਂ ਦਿੱਲੀ ਅੰਦੋਲਨ ਚੱਲਿਆ, ਉਹਨਾਂ ਦੀਆਂ ਵੀ ਮੀਟਿੰਗਾਂ ਦੀ ਗਿਣਤੀ ਸ਼ਾਇਦ ਬਾਰਾਂ ਤੱਕ ਪਹੁੰਚ ਗਈ ਸੀ। ਸਾਡੀਆਂ ਤਾਂ ਮੀਟਿੰਗਾਂ ਦੀ ਗਿਣਤੀ ਹੀ ਨਹੀਂ ਸਰ ਇਹਨਾਂ ਕੋਲ ਪਤਾ ਕਿੰਨੀ ਵਾਰ ਜਾ ਚੁੱਕੀ ਹੈ। ਸਭ ਤੋਂ ਲੇਟੈਸਟ ਜਿਹੜੀ ਮੀਟਿੰਗ ਸਾਡੀ ਪੀਸੀਸੀਟੀਯੂ, ਸਾਡੀ ਜਿਹੜੀ ਸਟੇਟ ਬਾਡੀ ਹੈ, ਇਹ ਧਰਨਾ ਇਕੱਲਾ ਆਰਿਆ ਕਾਲਜ ਦਾ ਨਹੀਂ ਹੈ, ਇਹ ਆਰਿਆ ਪ੍ਰਤੀਨਿਧੀ ਸਭਾ ਦੇ ਅੰਡਰ ਚੱਲਦੇ ਸਾਰੇ ਕਾਲਜਾਂ ਦੇ ਵਿੱਚ ਇਹ ਕਾਲ ਦਿੱਤੀ ਜਾ ਰਹੀ ਹੈ, ਕਿਉਂਕਿ ਸਭ ਤੋਂ ਸ਼ਰਮ ਦੀ ਗੱਲ ਇਹ ਹੈ ਕਿ ਪੰਜਾਬ ਦੇ ਇੱਕ ਸੌ ਛੱਤੀ ਏਡਡ ਕਾਲਜਾਂ ਦੇ ਵਿੱਚੋਂ ਸੌ ਤੋਂ ਵੱਧ ਕਾਲਜਾਂ ਦੇ ਵਿੱਚ ਇਹ ਮਤੇ ਪੈ ਕੇ ਫਿਕਸੇਸ਼ਨਾਂ ਦੇ ਕੇਸ ਹੋ ਚੁੱਕੇ ਨੇ, ਬਲਕਿ ਤਿੰਨ ਚਾਰ ਕਾਲਜਾਂ ਦੇ ਵਿੱਚ ਤਾਂ ਸੈਲਰੀਆਂ ਵੀ ਦਿੱਤੀਆਂ ਜਾ ਚੁੱਕੀਆਂ ਨੇ ਜਨਵਰੀ ਮਹੀਨੇ ਦੇ ਵਿੱਚ। ਬਟ ਸਾਡੇ ਲਈ ਹੈਰਾਨੀ ਇਹ ਹੈ ਕਿ ਇਹ ਮੀਟਿੰਗਾਂ ਤੇ ਮੀਟਿੰਗਾਂ ਤਾਂ ਚੱਲੀ ਜਾ ਰਹੀਆਂ ਨੇ, ਸਮਾਂ ਤੇ ਸਮਾਂ ਬਾਰ-ਬਾਰ ਮੰਗਿਆ ਜਾਂਦਾ ਏ, ਆਖਿਰਕਾਰ ਸਥਿਤੀ ਫੇਰ ਉਹੀ ਕਿ ਦੁਬਾਰਾ ਤੋਂ ਸਵਾਲ ਕਦੋਂ ਲਾਗੂ ਹੋਊਗਾ, ਕਿਵੇਂ ਹੋਊਗਾ। ਪਿਛਲੀ ਬਾਰਾਂ ਜਨਵਰੀ ਨੂੰ ਉਸ ਮੀਟਿੰਗ ਦੇ ਵਿੱਚ ਮੈਂ ਖੁਦ ਸ਼ਾਮਿਲ ਸੀ। ਸਾਡੀ ਸਟੇਟ ਬਾਡੀ ਨੂੰ ਇੱਕ ਚਿੱਠੀ ਆਉਂਦੀ ਹੈ ਮੈਨੇਜਮੈਂਟ ਵੱਲੋਂ ਕਿ ਤੁਸੀਂ ਮੀਟਿੰਗ ਲਈ ਆਓ ਤੇ ਆਪਾਂ ਇਸ ਮਸਲੇ ਨੂੰ ਸੁਲਝਾਉਂਦੇ ਹਾਂ। ਸਾਰੀਆਂ ਬੈਠ ਕੇ ਗੱਲਾਂ ਬਾਤਾਂ ਕਲੀਅਰ ਹੋ ਗਈਆਂ, ਕੁਝ ਦਿਨਾਂ ਦੇ ਵਿੱਚ ਇਸ ਨੂੰ ਡਿਕਲੇਅਰ ਕਰਨ ਦਾ ਵਾਅਦਾ ਵੀ ਕੀਤਾ, ਪਰ ਅੱਜ ਸਥਿਤੀ ਫੇਰ ਉੱਥੇ ਹੈ। ਆ ਦੋ ਦਿਨ ਦਾ ਧਰਨਾ ਸਾਡਾ ਅੱਜ ਸ਼ੁਰੂ ਹੋ ਚੁੱਕਿਆ ਹੈ, ਅੱਠ ਜਿਹੜਾ ਹੈਗਾ ਨੌਂ ਤੇ ਦਸ ਦਾ। ਬਾਰਾਂ ਤਰੀਕ ਨੂੰ ਅਸੀਂ ਜਲੰਧਰ ਦੇ ਵਿੱਚ ਪ੍ਰਧਾਨ ਆਰਿਆ ਪ੍ਰਤੀਨਿਧੀ ਸਭਾ ਤੇ Arya college ਮੈਨੇਜਮੈਂਟ ਕਮੇਟੀ ਦੇ ਘਰ ਦੇ ਬਾਹਰ ਕੈਂਡਲ ਮਾਰਚ ਕਰਾਂਗੇ ਕਿ ਸ਼ਾਇਦ ਉਹਨਾਂ ਦੇ ਕੰਨਾਂ ਤੱਕ ਵੀ ਇਹ ਗੱਲ ਪਹੁੰਚ ਜਾਵੇ ਕਿ ਕਿਤੇ ਇਹ ਤਾਂ ਨਹੀਂ ਕਿ ਉਹਨਾਂ ਤੱਕ ਗੱਲ ਅਸਲ ਪਹੁੰਚ ਹੀ ਨਹੀਂ ਰਹੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਐਸੀਆਂ ਨੇ ਕਿ ਪਹੁੰਚਾਉਣ ਦਾ ਜ਼ਰੀਆ ਕੀ ਹੈ ਤੇ ਉਹਨਾਂ ਦਾ ਮੰਨਣ ਦਾ ਢੰਗ ਕੀ ਹੈ, ਇਹ ਬਹੁਤ ਜਿਹੜਾ ਹੈਗਾ ਮਾਇਨੇ ਰੱਖਦਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ ਸ਼ਰਮਾ ਸਾਹਿਬ, thank you. ਨਹੀਂ ਸਾਹਿਬ, ਕੀ ਮਾਮਲਾ ਹੈ ਆਖਰ? ਇਹ ਗੱਲ ਪਹੁੰਚ ਕਿਉਂ ਨਹੀਂ ਰਹੀ ਹੈ, ਜਾਂ ਜਿਹੜੇ ਵੀ ਕੋਈ ਦੋ ਚਾਰ ਬੰਦੇ ਨੇ ਅੜਚਨ ਪਾ ਰਹੇ ਆ, ਉਹ ਅੜਚਨ ਕਿਉਂ ਪਾ ਰਹੇ ਆ? ਕੀ ਉਹਨਾਂ ਨੇ ਆਪਣੀ ਪਾਕਟ ਤੋਂ ਤੁਹਾਨੂੰ ਕੋਈ ਏਰੀਆ ਦੇ ਪੈਸੇ ਪੇ ਕਰਨੇ ਆ? ਕੀ ਮਾਮਲਾ ਇਹ?
ਦੇਖੋ, ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਇਸ਼ੂਜ਼ ਨੂੰ ਲੈ ਕੇ ਕਈ ਵਾਰ ਇੱਥੇ ਪਹੁੰਚੇ ਹੋ ਤੇ ਅੱਗੇ ਵੀ ਲੈ ਕੇ ਗਏ ਹੋ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਇਹ ਧਰਨਾ ਹੈ, ਇਹ ਅੱਜ ਦਾ ਨਹੀਂ, ਕਈ ਮਹੀਨਿਆਂ ਤੋਂ ਕੰਟੀਨਿਊਸਲੀ ਇੱਕ ਸੰਘਰਸ਼ ਦੇ ਰੂਪ ਵਿੱਚ ਚੱਲ ਰਿਹਾ ਹੈ। ਪਿਛਲੇ ਕਈ ਮਹੀਨਿਆਂ ਤੋਂ ਧਰਨੇ ਦੇ ਆਪਾਂ ਵਿਦਿਆਰਥੀਆਂ ਦੇ ਹਿੱਤਾਂ ਨੂੰ ਦੇਖਦੇ ਹੋਏ ਚੁੱਕ ਦਿੱਤੇ, ਪਰ ਇਹ ਕਿ ਬਾਈਕਾਟ ਜਿਹੜਾ ਹੈ ਗੈਰ ਅਧਿਆਪਨ ਕੰਮਾਂ ਦਾ, ਉਹ ਸਾਡਾ ਕੰਟੀਨਿਊ ਚੱਲ ਰਿਹਾ ਹੈ। ਸਾਡੀ ਸਟੇਟ ਬੋਡੀ ਪੀਸੀਸੀਟੀਯੂ ਦੇ ਧਿਆਨ ਵਿੱਚ ਵੀ ਹੈ, ਉਹਨਾਂ ਦੇ ਸਮਰਥਨ ਦੇ ਨਾਲ ਹੀ ਇਹ ਸਾਰਾ ਕੁਝ ਚੱਲ ਰਿਹਾ ਹੈ। ਬਾਕੀ ਜਿਵੇਂ ਆਰ ਕੇ ਸ਼ਰਮਾ ਜੀ ਨੇ ਤੁਹਾਨੂੰ ਦੱਸਿਆ ਕਿ ਮੈਨੇਜਮੈਂਟ ਦਾ ਜਿਹੜਾ ਅੜੀਅਲ ਰਵੱਈਆ, ਉਹ ਕਿਤੇ ਨਾ ਕਿਤੇ ਜਾ ਕੇ ਇੱਕ ਹਾਵੀ ਤੁਸੀਂ ਕਹਿ ਲਓ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਹਾਵੀ ਹੋ ਨਹੀਂ ਰਹੇ, ਕਿਉਂਕਿ ਇੱਕ ਸਾਡਾ ਹੱਕ ਹੈ ਜੋ ਕਿ ਦੋ ਹਜ਼ਾਰ ਬਾਈ ਚ ਸੈਪਟੰਬਰ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਅਨਾਉਂਸ ਕਰਨ ਦੇ ਬਾਵਜੂਦ ਵੀ ਲਗਭਗ ਤੁਸੀਂ ਦੇਖ ਲਓ ਸਵਾ ਸਾਲ ਹੋ ਚੁੱਕਾ ਹੈ ਤੇ ਹਜੇ ਤੱਕ ਸਾਡੇ ਹੱਕਾਂ ਤੋਂ ਸਾਨੂੰ ਵਾਂਝੇ ਰੱਖਿਆ ਜਾ ਰਿਹਾ ਹੈ। ਸਟੇਟ ਬੋਡੀ ਦੇ ਸਮਰਥਨ ਦੇ ਨਾਲ ਸੱਤਵੇਂ ਪੇ ਕਮਿਸ਼ਨ ਨੂੰ ਲੈ ਕੇ ਆਪਾਂ ਕੰਟੀਨਿਊਸਲੀ ਸੰਘਰਸ਼ ਕਰ ਰਹੇ ਹਾਂ, ਪਰ ਇਸ ਦੇ ਨਾਲ Arya College ਦੇ ਆਪਣੇ ਜਿਹੜੇ ਲੋਕਲ ਇਸ਼ੂਜ਼ ਹੈ, ਉਹ ਵੀ ਕਾਫੀ ਜੁੜੇ ਹੋਏ ਹੈ। ਤੁਹਾਨੂੰ ਯਾਦ ਹੋਏਗਾ ਕਿ ਅਸੀਂ ਕੁਝ ਮਹੀਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਸਾਡੇ ਇੱਕ ਸੀਨੀਅਰ ਪ੍ਰੋਫੈਸਰ ਪੀ ਐਸ ਭੋਗਲ ਜੀ ਦੀ ਸੈਲਰੀ ਲਗਭਗ ਢਾਈ ਸਾਲ ਤੋਂ ਦੋ ਮਹੀਨੇ ਦੀ ਸੈਲਰੀ ਇਹ ਰੋਕ ਕੇ ਬੈਠੇ ਹਨ, ਜਦ ਕਿ ਉਹ ਸੈਲਰੀ ਦੇ ਰਿਗਾਰਡਿੰਗ ਇਹਨਾਂ ਕੋਲ ਕੋਈ ਪੁਖਤਾ ਜਵਾਬ ਨਹੀਂ ਹੈ। ਉਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਕਿ ਮੀਟਿੰਗਾਂ ਨੂੰ ਆਪਾਂ ਤਵੱਜੋ ਨਹੀਂ ਦਿੰਦੇ, ਬਿਲਕੁਲ ਦਿੰਦੇ ਹਾਂ। ਲਗਭਗ ਮੈਨੂੰ ਲੱਗਦਾ ਕਿ ਡੇਢ ਦੋ ਸਾਲ ਪਹਿਲੇ ਅਸੀਂ ਚਿੱਠੀ ਪੱਤਰ ਦੇ ਨਾਲ ਹੀ ਇਹਨਾਂ ਨੂੰ ਤਿਆਰ ਕਰਦੇ ਰਹੇ ਕਿ ਸਾਡੀਆਂ ਮੰਗਾਂ ਸੁਣੋ, ਬੈਠ ਕੇ ਗੱਲਬਾਤ ਕਰੋ, ਪਰ ਜਦੋਂ ਉਹਨਾਂ ਵੱਲੋਂ ਸਾਨੂੰ ਕੋਈ ਇਸ ਤਰ੍ਹਾਂ ਦਾ ਰਿਸਪੌਂਸ ਨਹੀਂ ਮਿਲਿਆ ਤੇ ਫਿਰ ਨੈਚੁਰਲੀ ਤੁਸੀਂ ਦੇਖਦੇ ਹੋ ਕਿ ਅਗਰ ਪਰੇਸ਼ਾਨੀ ਜ਼ਰੂਰਤ ਤੋਂ ਜ਼ਿਆਦਾ ਵੱਧ ਜਾਵੇ ਜਾਂ ਪਾਣੀ ਸਿਰ ਤੋਂ ਉੱਪਰ ਲੰਘ ਜਾਵੇ ਤਾਂ ਫਿਰ ਸੰਘਰਸ਼ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾਂਦਾ। ਜਿੱਥੋਂ ਤੱਕ ਤੁਸੀਂ ਪੁੱਛਿਆ ਅੜਚਨ ਦਾ ਮੇਨ ਕਾਰਨ, ਦੇਖੋ ਸਾਡੇ ਹੀ ਕਾਲਜ ਦੇ ਕਾਰਜਕਾਰੀ ਪ੍ਰਿੰਸੀਪਲ ਛੇ ਮਹੀਨੇ ਵਾਸਤੇ ਰੱਖੇ ਜਾਂਦੇ ਆ। ਯੂਨੀਵਰਸਿਟੀ ਕਹਿੰਦੀ ਕਿ ਛੇ ਮਹੀਨੇ ਤੋਂ ਬਾਅਦ ਰੈਗੂਲਰ ਪ੍ਰਿੰਸੀਪਲ ਆਉਣਾ ਜ਼ਰੂਰੀ ਹੈ, ਪਰ ਪਤਾ ਨਹੀਂ ਕੀ ਮੈਨੇਜਮੈਂਟ ਨੂੰ ਇਹਨਾਂ ਦੇ ਨਾਲ ਮੋਹ ਹੈ ਕਿ ਦੋ ਸਾਲ ਤੋਂ ਉੱਪਰ ਹੋ ਗਿਆ, ਇਹ ਕਾਰਜਕਾਰੀ ਪ੍ਰਿੰਸੀਪਲ ਨੂੰ ਉਹ ਕਿਸੇ ਤਰ੍ਹਾਂ ਨਾਲ ਨੱਥ ਪਾਉਣ ਨੂੰ ਤਿਆਰ ਹੀ ਨਹੀਂ, ਕਿਉਂਕਿ ਇੱਕ ਵੱਡਾ ਨੈਗੇਟਿਵ ਰੋਲ ਕਾਰਜਕਾਰੀ ਪ੍ਰਿੰਸੀਪਲ ਵੱਲੋਂ ਨਿਭਾਇਆ ਜਾ ਰਿਹਾ ਹੈ। ਹਾਂ, ਇਹ ਗੱਲ ਬਿਲਕੁਲ ਠੀਕ ਹੈ ਕਿ ਸੱਤਵਾਂ Pay Commission ਦਾ ਫਾਇਦਾ ਉਹਨਾਂ ਨੂੰ ਹੋਣਾ ਹੈ, ਪਰ ਬਾਕੀ ਮੰਗਾਂ ਨੂੰ ਲੈ ਕੇ ਉਹ ਜਿਹੜਾ ਅੜੀਅਲ ਰਵੱਈਆ ਹੈ, ਉਹਦੇ ਵਿੱਚ ਵੱਡਾ ਰੋਲ ਕਾਰਜਕਾਰੀ ਪ੍ਰਿੰਸੀਪਲ ਦਾ ਹੈ। ਇਸ ਤੋਂ ਬਾਅਦ ਜਿਹੜੇ ਸਕੱਤਰ ਹੈ, ਸਕੱਤਰ ਦੇ ਰੂਪ ਵਿੱਚ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਸਾਡੇ ਕਾਲਜ ਦੇ ਕਮੇਟੀ ਦੇ ਸਕੱਤਰ ਨਹੀਂ, ਬਲਕਿ ਜਿਹੜੇ private aided colleges management federation ਹੈ ਉਸ ਦੇ ਸਕੱਤਰ ਵੀ ਹੈ। ਉਸ ਦੇ ਬਾਵਜੂਦ ਇਹਨਾਂ ਵਾਸਤੇ ਬੜੀ ਵੱਡੀ ਸ਼ਰਮਨਾਕ ਗੱਲ ਹੈ ਕਿ ਇੱਕ ਸੌ ਛੱਤੀ ਪੰਜਾਬ ਦੇ ਕਾਲਜਾਂ ਵਿੱਚੋਂ, ਜਿਹਦੇ ਵਿੱਚ ਸੌ ਤੋਂ ਜ਼ਿਆਦਾ ਜਿਹੜੇ ਕੇਸ ਉਹ ਭੇਜੇ ਜਾ ਚੁੱਕੇ, ਤੇ ਜਿਵੇਂ ਡਾਕਟਰ ਸ਼ਰਮਾ ਨੇ ਦੱਸਿਆ ਕਿ ਤਿੰਨ ਚਾਰ ਜਗ੍ਹਾ ਤੇ ਤਾਂ ਸੈਲਰੀ ਮਿਲਣੀ ਸ਼ੁਰੂ ਵੀ ਹੋ ਗਈ ਹੈ, ਪਰੰਤੂ ਇਹਨਾਂ ਦੇ ਆਪਣੇ ਕਾਲਜ ਵਿੱਚ ਇਹ ਸ਼ਰਮਨਾਕ ਗੱਲ ਹੈ ਕਿ ਕਲੇਮ ਭੇਜਣ ਨੂੰ ਇਹ ਤਿਆਰ ਹੀ ਨਹੀਂ, ਕੇਸ ਭੇਜਣ ਨੂੰ ਤਿਆਰ ਹੀ ਨਹੀਂ। ਸੋ ਜਿਹੜਾ ਸਕੱਤਰ ਦਾ ਅਵੇਸਲਾਪਨ ਤੇ ਇਸ ਤਰ੍ਹਾਂ ਦਾ ਜਿਹੜਾ ਇੱਕ ਮੀਸਣਾ ਬਣ ਕੇ ਰਵੱਈਆ ਉਹ ਦਿਖਾ ਰਹੇ ਹੈ, ਉਹ ਕਿਤੇ ਨਾ ਕਿਤੇ ਜਾ ਕੇ ਅਧਿਆਪਕਾਂ ਵਾਸਤੇ ਤਾਂ ਮਾੜਾ ਹੈ, ਪਰ ਸਾਡੀ ਆਉਣ ਵਾਲੀ ਜਨਰੇਸ਼ਨ, ਜਿਹੜਾ ਭਵਿੱਖ ਹੈ, ਸਾਡੇ ਵਿਦਿਆਰਥੀ ਹੈ, ਉਹਨਾਂ ਵਾਸਤੇ ਵੀ ਇੱਕ ਬੜਾ ਬੁਰਾ ਸੰਦੇਸ਼ ਜਾਂਦਾ ਹੈ ਕਿ ਉਹ ਸਾਨੂੰ ਦੇਖ ਕੇ ਕੀ ਸੋਚਣਗੇ ਕਿ ਉਹਨਾਂ ਦੇ ਅਧਿਆਪਕਾਂ ਨੂੰ ਦਰੀਆਂ ਤੇ ਬੈਠ ਕੇ ਆਪਣੇ ਹੱਕਾਂ ਲਈ ਕਿੰਨੀ ਲੰਬੀ ਲੜਾਈ ਲੜਨੀ ਪੈ ਰਹੀ ਹੈ।
ਠੀਕ ਹੈ ਚਲੋ ਸਰ, ਇਹ ਵੀ ਸੱਚ ਹੈ ਜੀ ਕਿ ਅੜੀਅਲ ਰਵੱਈਆ ਤਾਂ ਹੈਗਾ ਹੀ ਹੈਗਾ। ਜਿਹੜੇ ਕਾਰਜਕਾਰੀ ਪ੍ਰਿੰਸੀਪਲ ਦੀ ਗੱਲ ਹੋ ਰਹੀ ਹੈ, ਉਹ ਮੌਜੂਦ ਵੀ ਹੈ ਨਹੀਂਗੇ ਤੇ ਬੱਚੇ ਉਹੀ ਜਿਉ ਦੇ ਉੱਤੇ ਉਹਦੇ ਉੱਧਰ ਫਿਰੀ ਜਾਂਦੇ ਆ, ਪਿੱਛੋਂ ਕੋਈ ਲੋੜ ਪੈ ਜੇ ਜੀ ਫਿਰ।
ਸਰ, ਇਸੇ ਮੁੱਦੇ ਤੇ ਤਾਂ ਅਸੀਂ ਲਗਾਤਾਰ ਇਹਨਾਂ ਨੂੰ ਆਪਣਾ ਜਿਹੜਾ ਹੈਗਾ ਮਸਲਾ ਰੱਖ ਰਹੇ ਹਾਂ, ਆਪਣਾ ਜੋ ਇਸ਼ੂ, ਪਰ ਇਹ ਡਾਇਲੋਗ ਕਰਨ ਲਈ ਆ ਹੀ ਨਹੀਂ ਰਹੇ। ਪਹਿਲਾਂ ਜਿਵੇਂ ਨਈਅਰ ਜੀ ਨੇ ਵੀ ਕਿਹਾ ਕਿ ਸਾਡੇ ਵੱਲੋਂ ਅੱਜ ਵੀ ਖੁੱਲੀ ਆਫਰ ਹੈ ਕਿ ਸਾਨੂੰ ਅੱਜ ਵੀ ਕਹਿਣ ਟੇਬਲ ਟਾਕ ਲਈ, ਪਤਾ ਨਹੀਂ ਕਿੰਨੀ ਵਾਰ ਹੋ ਚੁੱਕੀ ਹੈ, ਦੁਬਾਰਾ ਵੀ ਕਹਿੰਦੇ ਆ ਕਿ ਈਵਨ ਕੋਰਟ ਕੇਸ ਵੀ ਚੱਲ ਰਿਹਾ ਸਾਡੇ ਯੂਨੀਅਨ ਦੇ ਉੱਤੇ, ਇਹਨਾਂ ਨੇ ਕੇਸ ਵੀ ਕੀਤਾ ਹੈ ਕਿ ਸਾਨੂੰ ਜਿਹੜਾ ਹੈਗਾ ਕਿ ਜਿਹੜਾ ਕਾਲਜ ਦੀ ਕਲਾਸਾਂ ਤੰਗ ਕੀਤਾ ਜਾਂਦਾ। ਇਹੀ ਲੜਾਈ ਹੈ ਕਿ ਜੇ ਕਾਲਜ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਘਟਦੀ ਹੈ, ਅੱਜ ਦੀ ਦਿਹਾੜੀ ਦੇ ਵਿੱਚ ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਕੌਣ ਲਏਗਾ? ਬਸ ਠੀਕ।
ਠੀਕ ਹੈ ਨਾ? ਕਿਉਂਕਿ ਯੂਨੀਵਰਸਿਟੀ ਵੱਲੋਂ, ਸਰਕਾਰ ਵੱਲੋਂ ਚਿੱਠੀਆਂ ਜਾਰੀ ਹੁੰਦੀਆਂ ਨੇ ਕਿ ਪ੍ਰਿੰਸੀਪਲ ਦੀ ਚੇਅਰ ਤੇ ਬੈਠਣ ਵਾਲਾ ਬੰਦਾ ਜੇਕਰ ਗੈਰ ਹਾਜ਼ਰ ਹੈ ਤਾਂ ਉਸ ਤੋਂ ਅਗਲਾ ਸੀਨੀਅਰ ਮੋਸਟ ਨੂੰ ਚਾਰਜ ਦਿੱਤਾ ਜਾਂਦਾ ਹੈ।
ਹਾਂ, ਫੁੱਲ ਟਾਈਮ ਬਾਉਂਡ, ਬਿਲਕੁਲ।
ਸਿਰਫ ਉਹ ਚਾਰਜ ਆਪਣੀ ਇੱਛਾ ਮੁਤਾਬਿਕ ਆਪਾਂ ਨਹੀਂ ਦੇ ਸਕਦੇ ਜਾਂ ਰੱਖ ਸਕਦੇ ਕਿ ਇਹਨੂੰ ਦੇਣਾ, ਇਹਨੂੰ ਨਹੀਂ ਦੇਣਾ। ਅਸੀਂ ਕਹਿ ਰਹੇ ਹਾਂ ਕਿ ਕਾਗਜ਼ਾਂ ਦੇ ਮੁਤਾਬਿਕ ਜੋ ਰੈਗੂਲੇਸ਼ਨ ਕਹਿੰਦੀ ਹੈ, ਉਹ ਚਾਰਜ ਦਿੱਤਾ ਜਾਵੇ। ਅਸੀਂ ਅੱਜ ਵੀ ਸਵਾਲ ਇਹ ਪੁੱਛ ਰਹੇ ਹਾਂ ਕਿ ਅੱਜ ਦੀ ਦਿਹਾੜੀ ਦੇ ਵਿੱਚ ਜੇ ਸਾਨੂੰ ਕੋਈ ਜ਼ਰੂਰਤ ਹੈ, ਉਰੇ ਧਰਨਾ ਚੱਲ ਰਿਹਾ ਹੈ, ਧਰਨੇ ਨਾਲ ਆ ਕੇ ਕਿਸੇ ਨੇ ਗੱਲਬਾਤ ਕਰਨੀ ਹੈ, ਕਿਸੇ ਨੇ ਐਡਰੈਸ ਕਰਨਾ ਹੈ, ਕੌਣ ਸਾਡੇ ਨਾਲ ਆ ਕੇ ਜਿਹੜਾ ਹੈਗਾ ਅਥਾਰਟੀ ਕਿਸ ਨੂੰ ਜ਼ਿੰਮੇਵਾਰੀ ਹੈ ਸੰਭਾਲੀ ਗਈ ਹੈ?
ਹੂੰ ਬਿਲਕੁਲ ਠੀਕ ਹੈ,
ਇਹ ਮੈਨੇਜਮੈਂਟ ਤੋਂ ਅਸੀਂ ਲਗਾਤਾਰ ਇਹ ਸਵਾਲ ਕਰਦੇ ਆ ਰਹੇ ਹਾਂ ਕਿ ਮੈਨੇਜਮੈਂਟ ਆਪਣੀ ਮਰਜ਼ੀ ਨਾਲ ਇਹ ਕੁਝ ਨਹੀਂ ਕਰ ਸਕਦੀ, ਉਹਨੂੰ ਰੈਗੂਲੇਸ਼ਨ ਫੋਲੋ ਕਰਨਾ ਪੈਣਾ।
ਬਿਲਕੁਲ। ਹੂੰ ਬਿਲਕੁਲ ਠੀਕ ਹੈ। ਸੋ ਇੱਕ ਕੰਬਾਈਨ ਐਫਰਟ ਹੁੰਦਾ ਜੀ, ਪਰ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਪਹਿਲਾਂ ਤਾਂ ਦੇਖੋ ਟੀਚਰਸ ਕਿਵੇਂ ਹੱਥ ਤਖਤੀਆਂ ਲੈ ਕੇ ਬੈਠੇ ਹੋਏ ਨੇ। ਇਹ ਉਹ ਟੀਚਰਸ ਨੇ ਜਿਨ੍ਹਾਂ ਨੇ ਕਈ ਕਈ ਸਾਲਾਂ ਦੇ ਤਜਰਬੇ ਦੇ ਨਾਲ ਆਪ ਪਹਿਲਾਂ ਬਹੁਤ ਪੜ੍ਹੇ ਆ, ਫਿਰ ਐਗਜ਼ਾਮ ਕਲੀਅਰ ਕੀਤੇ ਨੇ, ਫਿਰ ਪੋਸਟਾਂ ਲਈਆਂ ਨੇ, ਯਾਨੀ ਮਿਹਨਤਾਂ ਕੀਤੀਆਂ ਨੇ। ਤੇ ਜੇ ਮਿਹਨਤਾਂ ਦਾ ਮੁੱਲ ਮੰਨਦੇ ਆ, ਆਪਣਾ ਕਿਤੇ ਨਾ ਕਿਤੇ ਇੱਕ ਇਨਸਾਫ ਮੰਗਦੇ ਆ, ਇੱਕ ਸਨਮਾਨ ਮੰਗਦੇ ਆ, ਪਰ ਉਹ ਵੀ ਸਨਮਾਨ, ਉਹ ਵੀ ਇਨਸਾਫ ਜੇਕਰ ਉਹਨੂੰ ਨਹੀਂ ਮਿਲੂਗਾ ਤਾਂ ਫਿਰ ਅਧਿਆਪਕਾਂ ਦਾ, ਟੀਚਰਾਂ ਦਾ ਜਿਹੜਾ ਭਵਿੱਖ ਹੈ ਉਹ ਕਿੰਨਾ ਕੁ ਸੁਖਾਲਾ ਹੈ ਇਸ ਦੇਸ਼ ਦੇ ਵਿੱਚ, ਇਸ ਸੂਬੇ ਦੇ ਵਿੱਚ, ਤੁਸੀਂ ਆਪ ਭਲੀ ਭਾਂਤੀ ਸਮਝ ਸਕਦੇ ਹੋ। ਨਾਲ ਦੇ ਨਾਲ ਤੁਹਾਨੂੰ ਪਿੱਛੇ ਸੀਨ ਵੀ ਦਿਖਾ ਦਿੰਨੇ ਆ ਕਿ ਜਿਹੜੇ ਕਾਰਜਕਾਰੀ ਪ੍ਰਿੰਸੀਪਲ ਨੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਿਵੇਂ ਇੱਥੇ ਅਤਾ ਨਹੀਂ ਪਤਾ ਨਹੀਂ ਤੇ ਵਿਦਿਆਰਥੀ ਇੱਧਰ ਉੱਧਰ ਭਟਕ ਰਹੇ ਆ, ਨਾ ਕੋਈ ਗੱਲ ਸੁਣਨ ਵਾਲਾ, ਨਾ ਕੋਈ ਗੱਲ ਕਰਨ ਵਾਲਾ, ਤੇ ਨਾ ਲੋੜ ਪੈਣ ਤੇ ਉਸ ਸੀਟ ਤੇ ਜਾ ਕੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਹੱਲ ਲੱਭਣ ਵਾਲਾ, ਹੱਲ ਕਰਨ ਵਾਲਾ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਫਿਰ ਜਿਹੜੇ ਵਿੱਦਿਅਕ ਅਦਾਰੇ ਨੇ, ਸਿੱਖਿਅਕ ਅਦਾਰੇ ਨੇ, ਜਾਂ ਇਹਨੂੰ ਚਲਾਉਣ ਦਾ ਤਰੀਕਾ ਹੁੰਦਾ ਹੈ, ਇਹ ਫਿਰ ਦਿਨੋਂ ਦਿਨ ਬਦ ਤੋਂ ਬਦਤਰ ਹੁੰਦਾ ਜਾਏਗਾ ਤੇ ਇਨਸਾਫ ਕੋਝਾ ਦੂਰ ਹੋ ਜਾਵੇਗਾ। ਕੈਮਰਾਮੈਨ ਸਾਰ ਕੁਲਵੰਤ ਦੇ ਨਾਲ Navpreet Singh Bedi, Ludhiana live news.